ਕਿੱਕਰਾਂ ਦਿਆਂ ਫੁੱਲਾਂ ਦੀ ਵੇ ਅੜਿਆ ਕੌਣ ਕਰੇਂਦਾ ਰਾਖੀ। ਵਾਕਿਆ ਇੱਕ ਪੋਸਟਰ ਬੜਾ ਵਾਇਰਲ ਹੋਇਆ ਸੀ, ਜਿਹਦੇ ਵਿੱਚ ਇੱਕ ਕੁੜੀ ਕਿੱਕਰ ਦੇ ਦਰਖਤ ਦੇ ਥੱਲੇ ਬੈਠੀ ਆ ਤੇ ਟਾਵੇਂ ਟਾਵੇਂ ਥੱਲੇ ਜਿਹੜੇ ਫੁੱਲ ਡਿੱਗੇ ਪਏ ਆ ਤੇ ਉੱਤੇ ਟਾਈਟਲ ਲਿਖਿਆ ਹੋਇਆ ਸੀ, ਕਿੱਕਰਾਂ ਦਿਆਂ ਫੁੱਲਾਂ ਦੀ ਵੇ ਅੜਿਆ ਕੌਣ ਕਰੇਂਦਾ ਰਾਖੀ। ਹਰ ਇੱਕ ਬੰਦੇ ਨੇ ਉਹਨੂੰ ਆਪਣੇ ਲਹਿਜ਼ੇ ਦੇ ਨਾਲ ਉਸ ਤਸਵੀਰ ਨੂੰ ਦੇਖਿਆ, ਨਿਹਾਰਿਆ। ਕਿਸੇ ਨੇ ਤਾਂ ਕਿਹਾ ਵੀ ਕਿਸੇ ਆਸ਼ਕ ਦੀ ਯਾਦ 'ਚ ਹੋ ਸਕਦੀ ਆ, ਕਿਸੇ ਨੇ ਘਰ ਵਾਲੇ ਦੀ ਯਾਦ 'ਚ, ਕਿਸੇ ਨੇ ਕਿਸੇ ਦੀ, ਕਿਸੇ ਨੇ ਕਿਸੇ ਦੀ। ਪਰ ਮੈਂ ਬਚਪਨ ਤੋਂ ਲੈ ਕੇ ਉਸ ਤਸਵੀਰ ਨੂੰ ਸਿਰਫ ਇੱਕ ਰੂਪ ਦੇ ਵਿੱਚ ਹੀ ਦੇਖਿਆ ਵੀ ਕਿੱਕਰਾਂ ਦਿਆਂ ਫੁੱਲਾਂ ਦੀ ਵੇ ਅੜਿਆ ਕੌਣ ਕਰੇਂਦਾ ਰਾਖੀ। ਜਿਹੜੇ ਘਰ ਦੇ ਵਿੱਚ ਧੀਆਂ ਵੱਧ ਹੋ ਜਾਣ ਨਾ, ਤੇ ਉੱਥੇ ਧੀਆਂ ਨੂੰ ਬੋਝ ਸਮਝਿਆ ਜਾਣ ਲੱਗ ਜਾਂਦਾ ਹੈ। ਧੀਆਂ ਬੇਗਾਨਾ ਧਨ ਆ, ਹੈ ਨਾ? ਤੇ ਸੋ ਮੈਂ ਹਮੇਸ਼ਾ ਉਹਦੀ ਜਿਹੜੀ ਤੁਲਨਾ ਕੀਤੀ ਹੈ ਨਾ, ਮੈਂ ਇੱਕ ਧੀ ਦੇ ਨਾਲ ਹੀ ਕਰਦੀ ਆ ਰਹੀ ਹਾਂ ਉਹਦੀ। ਤੇ ਬੜਾ ਹੀ ਮੈਨੂੰ ਉਹ ਜਿਹੜਾ ਭਾਵੁਕ, ਉਹ ਪਿਕਚਰ ਭਾਵੁਕ ਲੱਗਦੀ ਹੁੰਦੀ ਸੀ ਕਿ ਇਹ ਪਿਕਚਰ ਦੇ ਵਿੱਚ ਬੜਾ ਕੁਛ ਜਿਹੜਾ ਇੱਕ ਔਰਤ ਦਾ, ਇੱਕ ਧੀ ਦਾ ਦਰਦ ਬਿਆਨ ਕਰਦੀ ਹੈ ਇਹ, ਹੈ ਨਾ? ਫਿਰ ਅਕਸਰ ਹੀ ਜਦੋਂ ਮੈਂ ਰੋਡ ਉੱਤੋਂ ਦੀ ਲੰਘਣਾ ਤੇ ਜੇ ਕਿਤੇ ਮੈਨੂੰ ਕਿੱਕਰਾਂ ਦੇ ਉਹ ਪੀਲੇ ਜਿਹੇ ਫੁੱਲ ਲੱਗੇ ਦਿਸ ਜਾਣੇ ਤਾਂ ਮੈਨੂੰ ਯਕਦਮ ਉਹ ਪੋਸਟਰ ਯਾਦ ਆ ਜਾਣਾ, ਉਹ ਫੋਟੋ ਯਾਦ ਆ ਜਾਣੀ, ਹੈ ਨਾ? ਤੇ ਮਨ ਦੇ ਵਿੱਚ ਇੱਕ ਭਾਵਨਾ ਜਿਹੀ ਜਾਗਣੀ ਵੀ ਵਾਕਿਆ ਕਿੱਕਰਾਂ ਦਿਆਂ ਫੁੱਲਾਂ ਦੀ ਵੇ ਅੜਿਆ ਕੌਣ ਕਰੇਂਦਾ ਰਾਖੀ। ਵਾਕਿਆ ਹਵਾ ਆਉਂਦੀ ਆ, ਹਨੇਰੀ ਆਉਂਦੀ ਆ, ਥੱਲੇ ਡਿੱਗ ਜਾਂਦੇ ਆ, ਲੋਕ ਲਤਾੜ ਲਤਾੜ ਤੁਰੇ ਜਾਂਦੇ ਆ, ਕੋਈ ਫਰਕ ਨਹੀਂ, ਹੈ ਨਾ? ਤੇ ਪਰ ਜਦੋਂ ਮੈਂ ਉਹ ਕੁੜੀ ਨੀਵੀਂ ਪਾਈ ਦੋਹਾਂ ਬਾਹਾਂ।